1 ਮਰਲੇ ਜ਼ਮੀਨ ਪਿੱਛੇ ਪਿੰਡ ਬਣਿਆ ਜੰਗ ਦਾ ਮੈਦਾਨ। ਮਾਪਿਆਂ ਦੇ 17 ਸਾਲਾ ਪੁੱਤ ਦੇ ਮਾਰ ਦਿੱਤੀ ਗੋਲੀ। ਦੇਖੋ ਕਿਵੇਂ ਮਾਪਿਆਂ ਦਾ ਰੋ ਰੋ ਹੋਇਆ ਬੁਰਾ ਹਾਲ। ਤੁਸੀਂ ਵੀ ਦੇਖੋ ਇਸ ਵੇਲੇ ਦੀ ਵੱਡੀ ਇਹ ਖਬਰ, ਜੋ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਗੋਲੀ ਚੱਲਦੀ ਹੈ। ਫਿਰੋਜ਼ਪੁਰ ਤੋਂ ਇਹ ਘਟਨਾ ਸਾਹਮਣੇ ਆਈ ਹੈ। ਜੀਰਾ ਦੇ ਪਿੰਡ ਭਾਗੋ ਦੇ ਵਿੱਚ ਜ਼ਮੀਨ ਦੇ ਵਿਵਾਦ ਨੂੰ ਲੈ ਕੇ ਗੋਲੀ ਚੱਲ ਜਾਂਦੀ ਹੈ, ਜਿਸ ਦੇ ਵਿੱਚ 17 ਸਾਲ ਦੇ ਮੁੰਡੇ ਦੀ ਮੌਤ ਹੋ ਜਾਂਦੀ ਹੈ। ਕਿਵੇਂ ਇਹ ਸਾਰੀ ਘਟਨਾ ਵਾਪਰਦੀ ਹੈ, ਸੋ ਤੁਸੀਂ ਵੀ ਸੁਣੋ।
ਇਹ ਮੇਨ ਜਗ੍ਹਾ ਆ ਸਾਹਮਣੇ ਇਹੋ ਹੀ ਹੈ ਜੀ। ਦੇਖੋ, ਜਿਨ੍ਹਾਂ ਦਾ ਪੁੱਤ ਚਲੇ ਗਿਆ, ਉਹਨਾਂ ਦਾ ਵੀ ਘਰ ਉਜੜ ਗਿਆ। ਬਹੁਤ ਮੰਦਭਾਗੀ ਘਟਨਾ ਹੈ ਸਾਡੇ ਭਾਗੋਕੇ ਨਿਵਾਸੀਆਂ ਵਾਸਤੇ ਜੀ, ਔਰ ਜਿਨ੍ਹਾਂ ਕੋਲੋਂ ਇਹ ਘਟਨਾ ਵਾਪਰੀ ਆ, ਉਜੜ ਉਹ ਵੀ ਪਰਿਵਾਰ ਗਿਆ। ਸੋ ਮੈਂ ਤਾਂ ਅਰਦਾਸ ਕਰਦਾ ਪ੍ਰਮਾਤਮਾ ਅੱਗੇ ਕਿ ਸੱਚਾ ਪਾਤਸ਼ਾਹ, ਇਸ ਇਸ ਤਰ੍ਹਾਂ ਦੀ ਜਦੋਂ ਵੀ ਕਦੇ ਕੋਈ ਨੌਬਤ ਆਉਂਦੀ ਹੈ, ਕਦੇ ਵੀ ਇੰਨਾ ਆਪਣਾ ਆਪ ਨਾ ਗਵਾਓ। ਜੇ ਕਿਸੇ ਆਪ ਤੋਂ ਵੱਡੇ ਨੇ ਕਿਸੇ ਨੇ ਕੋਈ ਗੱਲ ਕਹਿ ਦਿੱਤੀ ਤੇ ਉਹਦੀ ਸਹਿਨ ਸ਼ਕਤੀ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਆਪਾਂ ਆਪਣੀ ਸਹਿਨ ਸ਼ਕਤੀ ਨਹੀਂ ਰੱਖਦੇ ਤਾਂ ਉਦੋਂ ਇਹ ਘਟਨਾ ਵਾਪਰਦੀਆਂ ਨੇ। ਦੇਖੋ, ਨਾ ਤਾਂ ਜ਼ਮੀਨ ਅੱਜ ਨਾਲ ਚਲੇ ਜਾਣੀ ਹੈ, ਨਾ ਪੈਸਾ ਨਾਲ ਜਾਣਾ, ਸਾਰੇ ਦਾ ਸਾਰਾ ਕੁਝ ਜਿਹੜਾ ਕੀ ਆ ਉਹ ਉੱਥੇ ਹੀ ਰਹਿ ਜਾਂਦਾ ਆ। ਪਰ ਜੋ ਆਪਣੇ ਅੱਜ ਇੱਕ ਮਾਸੂਮ ਬੱਚਾ, ਜਿਹਦੇ ਨਾਲ ਆਪਣਾ ਕੋਈ ਵੈਰ ਵਿਰੋਧ ਹੀ ਨਹੀਂ ਹੈਗਾ, ਜਿਹਦੀ ਇੱਕ ਜਾਨ ਚਲੇ ਗਈ ਹੈ, ਉਹ ਦੇਖੋ ਜੀ, ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਹੈ।